ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵਹਿੜਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਬਾਈ ਸੂਈਆਂ ਵੀ ਆ। ਆਓ ਪੁੱਛ ਲੈਂਦੇ ਬਾਈ ਤੁਹਾਡੇ ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋ ਠੀਕ ਹੋ ਜੀ? ਵਧੀਆ।
ਠੀਕ ਆ ਬਾਈ, ਚੜ੍ਹਦੀ ਕਲਾ ਪੂਰੀ ਆ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਬਾਈ ਨਿਰਭੈ ਸਿੰਘ, ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ। ਬਰਨਾਲਾ ਦੇ ਨਾਲ ਹੀ ਸੰਘੇੜਾ ਪਿੰਡ ਆ ਬਾਈ, 1.5 ਕਿਲੋਮੀਟਰ ਤੇ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ।
ਹਾਂ, 98760 93728।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਡਾਕਟਰ।
ਕਦੋਂ ਸੂਈ ਆ ਬਾਈ?
ਸੂਈ ਨੂੰ ਇਹਨੂੰ 14 ਤੋਂ 15 ਦਿਨ ਹੋ ਗਏ ਹੋਣਗੇ। ਆ ਬੱਸਾ ਇਹਦੇ ਮਗਰ।
ਠੀਕ ਆ ਬਾਈ, ਤੇ ਦੁੱਧ ਕਿੰਨਾ ਰੈਡੀ ਆ?
ਹਾਂ ਬਾਈ, ਇਸ ਟਾਈਮ ਵੀਰੇ 16 ਲੀਟਰ ਤਿਆਰ ਆ, ਪਰ ਆਪਾਂ 15 ਲੀਟਰ ਕਹਿ ਕੇ ਦੇਣੀ ਆ ਬਸ।
ਨੈਟ ਤਿਆਰ ਆ ਬਾਈ?
ਹਾਂ ਜੀ,
ਠੀਕ ਆ, ਭਾਵੇਂ ਦੋ ਡੰਗ ਚੋਲੇ ਬਾਈ।
ਚਾਰ ਡੰਗ ਚੋਵੇ ਬਾਈ, ਅਗਲਾ ਤਸੱਲੀ ਕਰੇ ਆਪਦੀ, ਹਨਾ।
ਥਣ ਬਹੁਤ ਚੰਗਾ ਹਨਾ, ਥਣ ਬਹੁਤ ਚੰਗਾ।
ਬਹੁਤ ਚੰਗਾ ਡਾਕਟਰ, 2.5 ਮਿੰਟ 3 2.75 ਮਿੰਟ ਧਾਰ ਚੋਈ ਜਾਂਦੀ ਆ, ਇਹਦਾ ਚੋਣ ਲੱਗਿਆ ਬੱਸੀ ਨੂੰ।
ਠੀਕ ਆ, ਨਾੜਾਂ ਨੂੜਾਂ ਬਹੁਤ ਚੰਗੀਆਂ, ਬਾਕੀ ਬਰੀਡ ਬਹੁਤ ਚੰਗੀ ਆ ਨਾ।
ਹਾਂ, ਬਹੁਤ ਚੰਗਾ ਚੋਣ ਆ ਬਾਈ। ਹਾਂ ਜੀ, ਹਾਂ ਜੀ, ਨਾ ਜੀ ਨਾ, ਬਹੁਤ ਚੰਗੀ ਫੈਟ ਆਉਂਦੀ ਹੈ ਜੀ।
ਗਰਮੀ ਆ ਜਿਹੜੀ ਨੇ ਬਿਲਕੁਲ ਨਹੀਂ ਮੰਨਣੀ, ਤੇ ਫੈਟ ਆ ਜਿਹੜੀ ਕਰਮ ਵਾਲੀ ਦੀ ਬਹੁਤ ਚੰਗੀ ਆ। ਖੋਲੀ ਬਾਈ, ਤੋਰ ਕੇ ਦਿਖਾ ਦੇ। ਕੱਦ ਵੱਡ ਚੰਗਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਪੂਰੀਆਂ ਚੰਗੀਆਂ। ਆਰਡਰ ਦੀ ਕੁਆਲਿਟੀ ਚੈੱਕ ਕਰੋ ਬਾਈ, ਆਰਡਰ ਦੀ ਕੁਆਲਿਟੀ ਕਮਾਲ ਦੀ ਹੈ, ਫੇਸ ਫੂਸ ਬਹੁਤ ਚੰਗਾ, ਚੰਗੀ ਆ ਬੈੜ। ਬਾਕੀ ਤੋਰਾ ਤਾਰਾ ਚੈੱਕ ਕਰਵਾਉਂਦੇ ਆ ਬਾਈ, ਤੋਰਾ ਤਾਰਾ ਚੈੱਕ ਕਰਿਓ। ਥਣ ਲੇਵੇ ਦੀ ਤਾਂ ਕਮਾਲ ਆ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਆ ਬਾਈ। ਮੋੜ ਦੇ ਭਰਾ। ਤੇ ਕੀ ਮੁੱਲ ਆ ਬਾਈ ਇਹਦਾ ਫਿਰ?
ਇਹ ਡਾਕਟਰ 45,000 ਰੁਪਏ ਦੀ ਦੇ ਦਾਂਗੇ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਹੋ ਜੂ ਬਾਈ।
45,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੈੜ, ਤੋਰੇ ਤਾਰੇ ਦੀ ਚੰਗੀ, ਆਰਡਰ ਚੰਗਾ, ਥਣ ਕਮਾਲ ਦਾ ਲੱਗਿਆ, ਮੁੱਠੀ ਵਾਲਾ ਥਣ ਆ ਬਈ, ਕੱਲਾ ਕੱਲਾ ਥਣ ਲੈ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਆਰਡਰ ਦੇਖੋ ਬਈ, ਸੈਕਸੀ ਆਰਡਰ ਦੀ ਕਰਮ ਵਾਲੀ, ਆਰਡਰ ਬਈ ਕਮਾਲ ਦਾ, ਭਾਂਡਾ ਬਹੁਤ ਚੰਗਾ ਕਰਮ ਵਾਲੀ।
ਹਾਂ ਜੀ, ਹਾਂ ਜੀ, ਉਹਨੇ ਚੰਗੀ ਚੋਣ ਲੱਗਿਆ ਵਾ ਡਾਕਟਰ ਇਹਨੂੰ।
ਅੱਗੇ ਠੀਕ ਹੈ ਬਈ, ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂਈ ਆ?
ਇਹ ਵੀ ਡਾਕਟਰ ਦੂਜਾ ਸੂਆ ਸੂਈ ਵੀ ਆ, ਇਹਨੂੰ ਅੱਜ ਪੰਜਵਾਂ ਦਿਨ ਆ ਸੂਈ ਨੂੰ ਬਾਈ।
ਕਦੋਂ ਸੂਈ ਆ? ਬੱਚਾ ਕੀ ਹੈ ਬਈ?
ਬੱਸਾ ਹੈਗਾ ਜੀ ਮਗਰ।
ਬੱਚਾ ਬਈ।
ਹਾਂ ਜੀ, ਨਾੜੂ ਵਾਲੇ ਨਾਲ ਹੀ ਆ।
ਕਿੰਨੇ ਬੌਲੇ ਤੇ ਚੱਲਦੀ ਆ?
ਹੁਣ ਇਹਦੇ ਥੱਲੇ ਡਾਕਟਰ 10 ਕਿਲੋ ਬੋਲਾ ਹੈਗਾ ਜੀ, ਨੈਟ ਤਿਆਰ ਆ ਜੀ।
ਠੀਕ ਹੈ, ਨੈਟ ਤਿਆਰ ਆ ਬਈ? ਠੀਕ ਆ ਬਈ, ਥਣ ਥੁਣ ਸਹੀ ਚੱਲਦੇ ਬਈ?
ਹਾਂ ਜੀ, ਥਣ ਬਾਈ ਇਹ ਮਗਰਲੇ ਥਣ ਦਾ ਜਿਹੜਾ ਇਹਦਾ ਹੋਆ ਕਵੈਣੀ ਵਾਲਾ, ਤੇ ਇਹ ਯਾਨੀ ਕਿ ਥਣ ਇਹਦਾ ਹਵਾ ਲੈਂਦਾ ਜੀ।
ਹੂੰ ਹੂੰ ਠੀਕ ਆ, ਠੀਕ ਆ।
ਹਾਂ ਜੀ, ਆਪਾਂ ਦੁੱਧ ਆਉਂਦਾਗਾ ਵੀ ਯਾਨੀ ਕਿ ਇੱਕ ਤਰ੍ਹਾਂ ਦਾ ਡੋਕਲ ਆ ਉਹ ਥਣ।
ਠੀਕ ਆ,
ਹਾਂ, ਆਪਾਂ ਤਿਲ ਕਹਿ ਕੇ ਦੇਣੀ ਹੈ ਜੀ।
ਠੀਕ ਆ, ਤਿਲ ਮੰਨ ਕੇ ਲੈ ਜਾਏ ਅਗਲਾ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਤਿਲ ਮੰਨ ਕੇ ਲਵੇ ਜੀ।
ਠੀਕ। ਖੋਲ ਲਾ ਬਈ, ਤੋਰ ਕੇ ਦਿਖਾ ਦੇ।
ਜਾਤ ਬਰੀਡ ਕਰਮ ਵਾਲੀ ਦੀ ਚੰਗੀ ਆ, ਕੱਦ ਵਿੱਡ ਚੰਗਾ, ਰੰਗ ਰੂਪ ਵੀ ਚੰਗਾ, ਥਣ ਥੁਣ ਬਹੁਤ ਚੰਗਾ। ਬਰੀਡ ਇਹ ਵੀ ਸੇਮ ਆ ਬਾਈ, ਗਰਮੀ ਇਹਨੇ ਵੀ ਨਹੀਂ ਮੰਨਣੀ ਤੇ
ਗਰਮੀ ਤਾਂ ਡਾਕਟਰ ਜੀ ਅਸੀਂ ਧੁੱਪੇ ਬੰਨੀ ਰੱਖੀ।
ਸਹੀ ਗੱਲ ਆ ਬਾਈ,
ਇਹਨਾਂ ਨੇ ਹੌਂਕਣਾ ਥੋੜੀ ਆ ਬਾਈ।
ਹਾਂ, ਸਹੀ ਗੱਲ ਆ, ਗਰਮੀ ਵਾਲੇ ਤੋਹਫੇ ਆ।
ਗਰਮੀ ਵਾਲੇ ਤੋਹਫੇ ਆ ਜੀ ਇਹ।
ਬਾਕੀ ਕੱਦ ਵਿੱਡ, ਰੰਗ ਰੂਪ, ਥਣ ਹਵਾਨਾ ਚੰਗਾ। ਇੱਕ ਥਣ ਜਿਹਦੀ ਪ੍ਰੋਬਲਮ ਸੀ ਬਾਈ ਨੇ ਤੁਹਾਨੂੰ ਦੱਸਤੀ ਬਾਈ। ਤੇ ਦੁੱਧ ਕਿੰਨਾ ਦੱਸਿਆ ਸੀ ਬਾਈ?
10 ਕਿਲੋ ਆ ਜੀ।
10 ਲੀਟਰ ਹੁਣ ਜਿਹੜਾ ਬੌਲਾ ਤਿਆਰ ਆ ਬਾਈ।
ਹਾਂ ਜੀ, ਚੌਥਾ ਦਿਨ ਹੀ ਆ ਜੀ ਅੱਜ ਸੂਈ ਨੂੰ ਹਲੇ।
ਓਕੇ, ਵਾਧੂ ਦੁੱਧ ਤਾਂ ਹਨਾ ਬਾਈ?
ਹਾਂ ਜੀ ਹਾਂ, ਦੁੱਧ ਤਾਂ ਜੀ 15-16 ਕਿਲੋ।
ਠੀਕ ਆ।
ਕੋਈ ਜ਼ਿਆਦਾ ਮਿਹਨਤ ਹੋਇਆ ਜਿਸ ਹਿਸਾਬ ਦੀ ਬੱਸੀ ਦੀ ਬਰੀਡ ਆ, ਕੰਨ ਛੋਟਾ ਛੋਟਾ ਕੰਨ ਆ ਹਨਾ ਜੀ, ਤੇ 18 ਕਿਲੋ ਵੀ ਚੋਲੇ, ਪਰ ਅੱਜ ਦੀ ਘੜੀ ਜੀ 10 ਲੀਟਰ ਇਹਦੇ ਥੱਲੇ ਤਿਆਰ ਆ ਦੁੱਧ।
ਠੀਕ ਆ ਬਾਈ। ਕੀ ਮੁੱਲ ਆ ਭਰਾ ਇਹਦਾ?
ਇਹ 30,000 ਦੀ ਦੇ ਦਾਂਗੇ ਡਾਕਟਰ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਕਰ ਦਾਂਗੇ ਜੀ।
30,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਥਣ ਲੇਵਾ ਚੰਗਾ, ਆਰਡਰ ਚੰਗਾ, ਥਣ ਮੁੱਠੀ ਵਾਲਾ। ਚਵਾਈ ਕਿਵੇਂ ਆ? ਪੂਰੀ ਚੰਗੀ ਹੈ?
ਪੂਰੀ ਚੰਗੀ ਚਵਾਈ ਹੈ ਜੀ, ਬਸ ਆਹੀ ਥਣ ਦੀ ਦਿੱਕਤ ਆ ਜਿਹੜੀ ਉਹ ਆਪਾਂ ਦੱਸਤੀ ਵੀ ਇਹ ਟੁੱਟ ਕੇ ਆਉਂਦਾ ਜੀ ਥਣ।
ਬਹੁਤ ਠੀਕ ਆ ਬਾਈ। ਕਿਸੇ ਵੀਰ ਨੂੰ ਦੋਵੇਂ ਵੈੜਾਂ ਚੋਂ ਕੋਈ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।